ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਚਾਰ ਹਜੇ ਬਈ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹਾਂ ਦਸ।
ਤੇ ਬਾਕੀ ਦੀ ਗੱਲਬਾਤ ਆ ਜਿਹੜੀ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਹਾਂਜੀ ਹਾਂ, ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਲਵਿੰਦਰ ਸਿੰਘ, ਪਿੰਡ ਮੱਝੂਗੇ ਹਨਾ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਜ਼ਿਲ੍ਹਾ ਬਰਨਾਲਾ ਹਨਾ, ਤਹਿਸੀਲ ਤਪਾ ਆਪਾਂ ਨੂੰ, ਤੇ ਨੇੜੇ ਪਿੰਡ ਜੇ ਇੱਧਰੋਂ ਗੱਲ ਕਰੀਏ ਦੀਪਗੜ੍ਹ ਵੀ ਨੇੜੇ ਹੀ ਹੈ ਜੀ ਹਨਾ, ਰਾਮਗੜ੍ਹ ਵੀ ਨੇੜੇ ਹੀ।
ਹਾਂ ਸਹੀ। ਹਾਂ, ਇੱਧਰੋਂ ਦੀਗੜ, ਉੱਧਰੋਂ ਭਦੌੜ ਹਨਾ, ਰਾਮਗੜ੍ਹ ਵੀ ਨੇੜੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਇੱਕ ਸੌ ਚੁਰੰਜਾ ਸਤਾਹਠ ਪੰਜ ਸੌ ਤਰੇਂਹਠ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਉਧਰੋਂ ਸ਼ੁਰੂ ਕਰ ਲਈਏ ਪਹਿਲੇ ਨੰਬਰ ਵਾਲੀ ਤੋਂ।
ਹਾਂ ਹਾਂ, ਆਹ ਵੈੜ ਤੋਂ ਸ਼ੁਰੂ ਕਰ ਲਓ ਨਾ।
ਕਿਹੜਾ ਸੂਆ ਸੂਈ ਹੈ ਜੀ?
ਇਹ ਵੈੜ ਪਰਸੋਂ ਸੂਈ ਆ, ਦੂਜਾ ਸੂਆ।
ਦੂਜਾ ਸੂਆ।
ਹਾਂ, ਦੁੱਧ
ਸਭ ਤੋਂ ਪਹਿਲਾਂ ਤਾਂ ਜੇ ਦੱਸੀਏ ਫੁੱਲ ਵਜਨ ਵਾਲੀਆਂ ਤੇ ਫੁੱਲ ਵੱਡੀਆਂ ਵਹਿੜਾਂ ਜੀ ਹਨਾ।
ਹਾਂ ਸਹੀ ਹੈ। ਇਹ ਚੌਂਤੀ ਪੈਂਤੀ ਕਿਲੋ ਪਲੂਣ ਦਾ ਰਿਕਾਰਡ ਹੈ ਇਹ ਵੈੜ ਦਾ। ਹੁਣ ਵੀਹ ਕਿਲੋ ਬੋਲੇ ਤੋਂ ਸਟਾਰਟ ਆ।
ਠੀਕ ਆ। ਮਤਲਬ ਅੱਜ ਕਿੰਨਵਾਂ ਦਿਨ ਆ ਸੂਈ ਨੂੰ?
ਆਹ ਪਰਸੋਂ ਹੀ ਸੂਈ ਹੈ।
ਪਰਸੋਂ ਸੂਈ ਆ।
ਹਾਂ, ਵੀਹ ਕਿਲੋ ਬੋਲੇ ਤੋਂ ਜਾਣੀ ਸਟਾਰਟ ਹੋਈ ਹੈ ਨਾ।
ਬੱਚਾ ਕੀ ਦੇਗੀ?
ਇਹਦਾ ਬੱਚੀ ਆ, ਇਹ ਬੈਠੀ ਆ।
ਬੱਸੀ ਆ ਗਈ। ਬੱਚਾ ਬਹੁਤ ਪਿਆਰਾ ਦੇਗੀ ਜੀ ਹਨਾ।
ਹਾਂ ਸਹੀ ਹੈ, ਬਰੀਡ ਵਾਲਾ ਨਾ।
ਹੂੰ ਬੱਚਾ ਬੱਸਾ ਬੱਸੀ ਆ ਗਈ ਬਈ ਇਹਦੇ ਮਗਰ।
ਇੱਧਰ ਨੂੰ ਹੱਕ ਜੀ
ਬੱਸੀ ਬੜੀ ਚੰਗੀ ਆ।
ਹਟ ਬੱਤੇ।
ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਚੌਂਤੀ ਪੈਂਤੀ ਦਾ ਪੱਕਾ ਹੀ ਦੇ ਦੂ, ਪੈਂਤੀ ਅਠੱਤੀ ਹਨਾ।
ਹੂੰ
ਚੌਂਤੀ ਪੈਂਤੀ ਦਾ ਪਲੂਣ ਨੇ ਕੱਢਿਆ, ਦੁੱਧ ਤਾਂ ਵੱਧ ਤੇ ਵੈੜ।
ਬਾਕੀ ਵਜਨ ਵਜੂਦ ਵਾਲੀ ਆ ਹਨਾ।
ਹਾਂ ਸਹੀ ਹੈ, ਬਰੀਡ ਚ ਮਾਰਾ।
ਸਹੀ ਹੈ ਬਾਈ, ਬਰੀਡ ਫੁੱਲ, ਚਾਰ ਥਣ ਇੱਕੋ ਜਿਹੇ ਥਣ।
ਦੂਜਾ ਸੂਆ ਸਹੀ। ਤੜਕੇ ਜਾਣੀ ਚਬਾਈ ਆਪਣੀ ਸਾਢੇ ਛੇ ਵਜੇ ਦੀ ਕਰੀਬ ਆ, ਉਦੋਂ ਬਾਅਦ ਵੀਡੀਓ ਦੀ ਰਾਏ ਬਣਾਈ ਆ।
ਤੇ ਕਿਵੇਂ ਦਾ ਚੋਣ? ਠੀਕ ਹੈ ਜੀ। ਕਿਵੇਂ ਦਾ ਚੋਣ ਚਵਾਏ ਦਾ?
ਹਾਂ, ਮੁੱਲ ਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕਰਿਆ। ਹੂੰ
ਮੁੱਲ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਚਵਾਈ ਕਿਵੇਂ ਹੈ ਜੀ ਇਹਦੀ?
ਬਹੁਤ ਚੰਗੀ, ਬਹੁਤ ਚੰਗੀ।
ਠੀਕ ਹੈ, ਚਵਾਈ ਬਾਈ ਕਹਿੰਦੇ।
ਹਲ ਜਾਣੀ ਹੱਥੀਂ ਨਾਲ, ਹੱਥੀਂ ਚੋਣੇ ਵਾਲ ਮਸ਼ੀਨ ਨਹੀਂ ਲਾਈ, ਤਾਜ਼ੀ ਕਰਕੇ ਫਿਰ ਬੋਲਾ ਬੂਲਾ ਛੱਡਣਾ ਪੈਂਦਾ ਨਾ।
ਹੂੰ ਕਿਆ ਬਾਤ ਹੈ, ਲੇਵਾ ਨਾ ਇੱਕ ਨੰਬਰ ਆ ਬਾਈ। ਤੇ ਖੋਲਿਓ ਬਾਈ,
ਰਾਜੂ ਆ ਜਾ, ਓ ਰਾਜੂ ਆ ਬੈਠ, ਖੋਲ ਦੇ, ਜੇਬ ਚੋਂ ਹੱਥ ਕੱਢ।
ਖੋਲ ਦੇ, ਤੋਰ ਦੋ ਬਾਈ। ਬਾਕੀ ਥਣਾ ਥੁਣਾ ਦਾ ਜਿਹੜਾ ਗੈਪ ਹੈ ਇੱਕ ਨੰਬਰ ਆ, ਨਾੜਾ ਨੂੜਾ ਫੁੱਲ ਚੰਗੀਆਂ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੈਗਾ।
ਹਾਂ, ਹੌਲੀ ਹੌਲੀ ਤੋਰੀ ਚੱਲੀ।
ਜੇ ਬਾਈ ਮੰਨ ਕੇ ਚੱਲੋ ਕੋਈ ਵੀਰ ਦੋ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ।
ਹਾਂ, ਵੀਹ ਕਿਲੋ। ਹਾਂ ਸਹੀ ਹੈ, ਸਹੀ ਹੈ। ਚੋ ਕੇ ਤਸੱਲੀ ਕਰਕੇ ਕੋਲੇ ਆ ਕੇ ਲੈ ਜਾ ਬਾਹਰ ਰਾਜੂ।
ਬਾਕੀ ਲੰਮੀ ਲੰਮੀ
ਕੋਲੇ ਆ ਕੇ ਤਸੱਲੀ ਕਰਕੇ ਤੜਕੇ ਸੁਬਾਹ ਸਾਢੇ ਛੇ ਸਵਾ ਛੇ ਦੀ ਚਵਾਈ ਕਰੀ ਵੀ ਆ।
ਠੀਕ ਹੈ ਬਾਈ।
ਬਹੁਤ ਵੱਡੀ ਵਹਿੜ ਆ ਨਾ।
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਸਕਦਾ, ਬੇਲ ਚੈੱਕ ਕਰ ਸਕਦਾ, ਪੂਰੀ ਪਲੀ ਵੀ ਤੇ ਐਨ ਜਿੰਦ ਜਾਨ ਵਾਲੀ ਵੈੜ ਹੈਗੀ। ਬੱਚਾ ਵੀ ਜਿਹੜਾ ਕਰਮ ਵਾਲੇ ਨੇ ਬੱਸੀ ਦਿੱਤੀ ਆ।
ਆ ਜਾ, ਆ ਜਾ ਰਾਜੂ, ਇੱਧਰ ਹੀ ਰੱਖ, ਲੈ ਚੱਲ ਅੰਦਰ ਹੀ, ਲੈ ਲੈ ਚੱਲ ਅੰਦਰ ਹੀ।
ਮੋੜ ਦੋ ਬਾਈ, ਲੈ ਚਲੋ ਬਾਈ ਅੰਦਰ। ਤੇ ਮੁੱਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਬਾਈ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਲੈਣ ਦੇਣ ਜਾਂ ਮਾਨ ਤਾਨ ਜਾਇਜ਼ ਹੋ ਜੂਗਾ।
ਠੀਕ ਆ। ਹੂੰ ਮਾਣ ਤਾਣ ਬਾਈ ਕਹਿੰਦੇ ਕਰ ਦਿਆਂਗੇ ਬਾਈ। ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਮੁੱਲ, ਚੰਗੇ ਵਜਨ ਵਾਲੀ ਖੈਰ ਵੈੜ।
ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ?
ਹਾਂ, ਇਹ ਵੀ ਦੂਜੇ ਸੂਏ ਛਿੱਗੀ ਆ ਬੈੜ।
ਛੇ ਦੰਦ ਦਾ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ, ਸਿਕਸਰ ਸੀਵਨ ਦਾ ਬੱਚਾ ਸੀ ਇਹਦਾ। ਆ ਬੱਚੀ ਆ ਹੱਠ ਪੁੱਤ।
ਬੱਸੀ ਹੈਗੀ ਜੀ ਹੈ, ਬੜੀ ਚੰਗੀ ਬੱਸੀ ਹੈ ਨਾ।
ਹਾਂ, ਇਹ ਵੀ ਐਚ ਦੇ ਰਮਾਂਡਾ ਦਾ ਬੱਚਾ, ਬੱਚਾ ਵੀ ਮਾੜਾ ਦਿਖਾ ਦਿਓ ਬਾਈ ਹਨਾ।
ਠੀਕ ਹੈ। ਇਹ ਵੀ ਐਸ ਦੇ ਰਮਾਂਡਾ ਬੁੱਲ ਦਾ ਬੱਚਾ ਬਾਈ। ਬੱਸੀ ਦੀ ਕੁਆਲਿਟੀ ਦੇਖੋ, ਡਾਇਮੰਡ ਪੀਸ ਬੱਚੇ ਹੈ ਜੀ ਹਨਾ।
ਆ ਸਹੀ ਆ।
ਹੂੰ, ਬਹੁਤ।
ਚੌਥਾ ਦਿਨ ਹੀ ਅੱਜ, ਚਾਰ ਦਿਨ ਹੋਇਆ, ਪੰਜਵਾਂ ਸ਼ੁਰੂ ਮੰਨ ਲਾ।
ਕਿੰਨਾ ਕੁ ਬੋਲਾ ਹੋਊ ਇਹ? ਹੂੰ।
ਤੇ ਚੌਵੀ ਪੱਚੀ ਕਿਲੋ ਬੋਲਾ ਬੈਠ ਥੱਲੇ ਹੁਣ।
ਕਿੰਨਾ ਕੁ ਪਾ ਦੂ?
ਪੈਂਤੀ ਦੇਊ ਦੁੱਧ।
ਠੀਕ ਹੈ।
ਜਾਣੀ ਕਿ ਸਾਂਭ ਜੇ ਬੰਦਾ ਸਾਂਭੂ ਹਨਾ।
ਥਣਾ ਥੁਣਾ ਦਾ ਗੈਪ ਦੇਖੋ, ਸਹੀ ਹੈ ਜੀ।
ਹਾਂ, ਜਾਣੀ ਹੈ ਤਾਂ ਸਮਾਈ ਤੇ ਜੇਰ ਜੂ ਰੋਕ ਕੇ ਆ ਟਾਣਾ ਲਿਆ ਵੀ।
ਥਣ ਥੁਣ ਵੀ ਇੱਕ ਨੰਬਰ ਆ। ਹੂੰ। ਠੀਕ ਆ। ਜੇਰ ਵਗੈਰਾ ਬਾਈ ਕਹਿੰਦੇ ਰੁਕਿਆ।
ਹਾਂ, ਲੈ ਜਾ ਰਾਜੂ।
ਬਰੀਡਾਂ ਬਹੁਤ ਆ ਜੀ ਵੈੜਾਂ ਦੇ ਹਨਾ।
ਸਹੀ ਆ, ਵੱਡੀਆਂ ਬੈੜਾਂ ਹਨਾ।
ਹੂੰ, ਵੱਡੀਆਂ ਤੇ ਵਜਨ ਵਾਲੀਆਂ ਵੈੜਾਂ ਬਾਈ, ਜਿੰਦ ਜਾਨ ਵਾਲੀਆਂ ਵੈੜਾਂ।
ਚੱਲ ਚੱਲ, ਸੱਚੀ ਪੱਚੀ ਕਿਲੋ ਬੋਲਾ ਹੋਊ ਬੈੜ ਕੋਲੇ ਹੁਣ।
ਠੀਕ ਹੈ ਬਾਈ।
ਥੋੜੀ ਭਾਲਤਾ ਪਾਈ ਵੀ ਹਲ, ਕਿਉਂਕਿ ਤਾਜੀ ਆ ਹਨਾ, ਦਿਨ ਅੱਜ ਪੰਜਵੇਂ ਸ਼ੁਰੂ ਆ।
ਹੂੰ, ਤਾਜੀ ਹੈ ਬਾਈ। ਤੇ ਮੁੱਲ ਇਹਦਾ ਬਾਈ ਕੀ ਰੱਖੇਗਾ?
ਇਹਦਾ ਮੁੱਲ ਕਰਦੇ ਆ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ।
ਜਦੋਂ ਸੌਦਾ ਚੱਲੂ ਘੱਟ ਵੱਧ ਤਾਂ ਫਿਰ ਤੈਨੂੰ ਪਤਾ ਹੀ ਆ ਨਾ।
ਜੇ ਮੰਨ ਕੇ ਚਲੋ ਜੋੜਾ ਇਹ ਕੋਈ ਦੋਨੇ ਇਕੱਠਾ ਲੈ ਜੇ?
ਹਾਂ ਹਾਂ, ਸਹੀ ਆ, ਫਿਰ ਪੂਰਾ ਮਾਨ ਤਾਨ ਕਰ ਦਿਆਂਗੇ, ਇਹ ਨਹੀਂ ਗੱਲ ਜੇ ਗਾਹਕ ਬਣੂ ਅਗਲਾ ਹਨਾ।
ਠੀਕ ਹੈ ਵੀਰੇ। ਬਾਕੀ ਫੇਸ ਬਿਊਟੀ ਇਹਦੀ ਚੈੱਕ ਕਰ ਸਕਦੇ ਹੋ, ਜਿੰਦ ਜਾਨ ਬੈੜ ਦੀ ਚੈੱਕ ਕਰ ਸਕਦੇ ਹੋ, ਕੁਆਲਿਟੀ ਵਾਲੀ ਬੈੜ ਆ, ਤੋਰਾ ਤਾਰਾ ਵੀ ਇੱਕ ਨੰਬਰ ਆ।
ਹਾਂ
ਬੱਚੇ ਆ ਜਿਹੜੇ ਦੋਵਾਂ ਮਗਰ ਬਈ ਬੱਸੀਆਂ ਆ ਗਈਆਂ, ਬੱਸੀਆਂ ਕਰਮ ਵਾਲੀਆਂ ਨੇ, ਬਹੁਤ ਚੰਗੀਆਂ ਦਿੱਤੀਆਂ ਨੇ।
ਹਾਂ, ਉਹ ਬੱਚੀ ਊਂ ਜ਼ਰੂਰ ਛੋਟੀ ਆ, ਬਰੀਡ ਉਹਦੀ ਬਾਹਲੀ ਆ, ਉਹ ਕਈ ਬੱਚੇ ਊਂ ਕਮਜ਼ੋਰੇ ਹੁੰਦੇ ਆ, ਪਹਿਲਾਂ ਤਾਂ ਬੱਚੀ ਸਿਰੇ ਆ ਹਨਾ।
ਹੂੰ, ਸਹੀ ਗੱਲ ਹੈ, ਬੱਚੇ ਬਹੁਤ ਬਰੀਡ ਵਾਲੇ ਆ।
ਇਹ ਬੈਠਦੀ ਆ, ਆਹ ਬੈੜ ਤੋਰ ਦੇ ਵੱਡੀ ਰਾਜੂ ਪਹਿਲਾਂ, ਆਹ ਵੱਡੀ, ਆਹ ਬੈੜ ਗੱਭਣ, ਇਹੀ ਤੋਂ ਆਹ ਤੋਰ ਦੇ ਪਹਿਲਾਂ ਵੱਡੀਆਂ ਦੀ ਬਣ।
ਹੂੰ। ਆਹ ਤੋਰ ਦਿਓ, ਤਿੰਨ ਨੰਬਰ ਹੀ ਤੋਰ ਦਿਓ। ਠੀਕ ਹੈ।
ਆਹ ਬੈੜ ਦੇ ਦਿਨ ਦਸ ਤੋਂ ਬਾਹਰ ਪਏ ਆ, ਇਹ ਵੀ ਦੁੱਧ ਚੌਂਤੀ ਪੈਂਤੀ ਪਲੂਣ ਦਾ ਕਰਿਆ ਵਾ ਹਨਾ।
ਠੀਕ ਹੈ ਜੀ।
ਇਹ ਦੂਜੇ ਸੂਏ ਦੀ ਸੂਗੀ, ਦਸ ਦਿਨ ਤਾਂ ਇਹਦੇ ਪਈ ਆ, ਬਾਰਾਂ ਤੇਰਾਂ ਦਿਨ ਲੈ ਜੂ, ਬਹੁਤ ਜੁਗਾੜ ਸੋਹਣਾ ਕਰ ਜੂ।
ਹੂੰ।
ਸਿੱਧੀ ਤੋਰ ਰਾਜੂ ਸਿੱਧੀ।
ਤਿੰਨ ਨੰਬਰ ਵੈੜ ਆ ਬਾਈ, ਤੋਰਾ ਚੈੱਕ ਕਰੋ। ਕਿੰਨਾ ਕੁ ਦੁੱਧ ਦਾ ਰਿਕਾਰਡ ਆ ਜੀ ਇਹਦਾ?
ਇਹਦਾ ਤੇਤੀ ਚੌਂਤੀ ਕਿਲੋ ਪਲੂਣ ਦਾ ਹੀ ਕਰਿਆ ਵਾ, ਜਾਣੀ ਪਹਿਲਾਂ ਤਾਂ ਹੁਣ ਚਾਲੀ ਚਾਲੀ ਲੀਟਰ ਵਾਲੀਆਂ ਹਨਾ, ਪੈਂਤੀ ਪਲੱਸ ਤਾਂ ਕੱਢੂਗੀ।
ਠੀਕ ਹੈ।
ਲੈ ਚੱਲ ਉੱਥੇ ਰਾਜੂ, ਲੈ ਚੱਲ ਉੱਧਰ ਨੂੰ,
ਬਾਕੀ ਥਣ ਹੀ ਬੜਾ ਚੰਗਾ ਜੀ ਹਨਾ। ਕੁਆਲਿਟੀ ਵਾਲੀਆਂ ਬੈੜਾਂ ਬਈ, ਜਿੰਦ ਜਾਨ ਵਾਲੀਆਂ ਬੈੜਾਂ, ਲਿੱਸੀਆਂ ਨਹੀਂ, ਲਾਮੀਆਂ ਨਹੀਂ, ਪਲੀਆਂ ਵੀ ਫੁੱਲ।
ਲੈ ਚੱਲ ਲੈ ਚੱਲ, ਇੱਥੋਂ ਲੰਘ ਜੂ ਕੇਰਾਂ, ਚੱਲ ਮੋੜ ਲਾ ਫਿਰ ਟਿਕਿਆ ਨਾ।
ਮੋੜ ਲੈ ਬਾਈ, ਕੋਈ ਗੱਲ ਨੀ, ਮੋੜ ਦੇ, ਕੋਈ ਗੱਲ ਨੀ। ਤੇ ਇਹਦਾ ਮੁੱਲ ਜੀ ਅੱਜ ਕੱਚੀ ਦਾ?
ਇਹਦਾ ਮੁੱਲ ਦੋ ਲੱਖ ਰੁਪਈਆ ਆਪਾਂ ਕਰਦੇ ਆਂ ਹਨਾ, ਜਦੋਂ ਗਾਹਕ ਬਣੂ ਤੈਨੂੰ ਪਤਾ ਮੁੱਲ ਤਾਂ ਫਿਰ ਘੱਟ ਵੱਧ ਹੋ ਹੀ ਜਾਊ।
ਠੀਕ ਹੈ। ਹੂੰ, ਮਾਨ ਤਾਨ ਤਾਂ ਹੋ ਹੀ ਜਾਣਾ ਗਾ, ਸਹੀ ਗੱਲ ਆ।
ਹਾਂ
ਤੇ ਤਿੰਨ ਵੈੜਾਂ ਆਪਾਂ ਦਿਖਾਤੀਆਂ, ਚੌਥੀ ਆਹ ਤੋਰ ਦੇ ਬਾਈ।
ਹਾਂ, ਚੌਥੀ ਆਹ ਖੋਲ ਰਾਜੂ ਬੈੜ। ਇਹ ਬੈੜ ਦਾ ਪਿਆ ਹਫਤਾ ਹਲਾ, ਹਫਤਾ ਲੈ ਜੂ ਸੌਖਾ, ਸੀਲ ਠੰਡੀ ਆ, ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਜੇ ਕਿਸੇ ਵੀਰ ਨੇ ਘਰੇ ਚੋਣ ਨੂੰ ਲੈਣੀ ਆ ਹਨਾ।
ਹੂੰ। ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ। ਹੂੰ।
ਦੁੱਧ ਤੇਈ ਚੌਵੀ ਹੌਲੀ ਤੋਰੀ, ਕੋਈ ਨਾ ਕੋਈ ਨਾ ਟਿਕਿਆ ਨਾ।
ਬਾਕੀ ਥਣ ਬੜਾ ਪਿਆਰਾ ਜੀ ਹਨਾ।
ਇਹ ਆਈ ਅੱਜ ਕਰਕੇ ਕਾਹਲੀ ਕਰਦੇ। ਤੇਈ ਚੌਵੀ ਕਿਲੋ ਪਲੂਣ ਦਾ ਦੁੱਧ ਕੱਢਿਆ ਵਾ, ਚੌਵੀ ਕਿਲੋ।
ਹੂੰ, ਠੀਕ ਆ। ਐਤਕੀ ਕਿੰਨੀ ਕੁ ਉਮੀਦ ਆ ਜੀ ਫਿਰ?
ਹਾਂ, ਹੌਲੀ ਹੌਲੀ ਤੋਰ ਲਿਆ ਰਾਜੂ।
ਐਤਕੀ ਕਿੰਨੀ ਕੁ ਉਮੀਦ ਆ ਜੀ ਫਿਰ?
ਬਸ ਪੱਚੀ ਚੌਵੀ ਪੱਚੀ ਪੱਚੀ ਦਾ ਪਲੱਸ ਦੇਈ ਦਿਓ ਹਨਾ, ਨਾ ਬਾਹਲਾ ਚੱਲ।
ਠੀਕ ਹੈ। ਬਾਕੀ ਬਰੀਡ ਬਰੂਡ ਤੁਸੀਂ ਇਹ ਵੈੜ ਦੀ ਚੈੱਕ ਕਰ ਸਕਦੇ ਹੋ, ਲੰਮੀ ਲੰਮੀ ਚੈੱਕ ਕਰ ਸਕਦੇ ਹੋ, ਤੋਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ।
ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ।
ਬਾਕੀ ਬਾਈ ਕੋਲੇ ਬਾਈ ਫੁੱਲ ਬਰੀਡ ਵੈੜਾਂ ਨੇ ਸਾਰੀਆਂ।
ਬੈੜ ਸਾਰੀਆਂ ਬਰੀਡਾਂ ਵਾਲੀ ਲੈਂਦੇ ਆਪਾਂ, ਫੇਰ ਹੀ ਦੁੱਧ ਕੱਢ ਦਿੰਦਾ ਨਾ ਬਰੀਡ ਵਾਲੀ।
ਹੂੰ। ਤੇ ਇਹਦਾ ਮੁੱਲ ਜੀ ਅੱਜ ਕੱਚੀ ਦਾ?
ਇਹਦਾ ਮੁੱਲ ਸਵਾ ਕਰਦੇ ਆ, ਮੌਕੇ ਤੇ ਤੈਨੂੰ ਪਤਾ ਸੌਦਾ ਹੋਣ ਵੇਲੇ ਹਨਾ।
ਹੂੰ
ਲਿਆ ਆ ਵੀ ਖੋਲ ਲਿਆ ਹਨਾ।
ਕਰ ਦਿਆਂਗੇ ਮਾਨਤਾ। ਠੀਕ ਹੈ ਬਾਈ।
ਹਾਂ
ਤੇ ਪੰਜ ਨੰਬਰ ਆ ਗਈ ਹੈ ਨਾ, ਕਿਹੜਾ ਸੂਆ ਆ ਗਈ?
ਹਾਂ, ਪੰਜ ਨੰਬਰ। ਇਹ ਪਲੂਣ ਆ, ਦੰਦੀ ਦਾ ਥੋੜੀ ਵੱਡੀ ਹੋ ਗਈ ਸੀ ਆ, ਦੁੱਧ ਬਰੀਡ ਦੇ ਹਿਸਾਬ ਨਾਲ ਇਹ ਵੀ ਬੱਚੀ ਚੰਗਾ ਕੱਢੂ।
ਪਲੂਣ। ਠੀਕ ਹੈ, ਪੰਜ ਨੰਬਰ ਆ ਬਾਈ। ਤੇ ਬਾਈ ਕਹਿੰਦਾ ਥੋੜੀ ਜਿਹੀ ਵੱਡੀ ਹੋ ਕੇ ਬਣੀ ਵੀ ਆ। ਬਾਕੀ ਬਰੀਡ ਬਰੂਡ ਇਹਦੀ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ, ਦੂਰੋਂ ਫੜ ਲਿਆ ਕਰ, ਦੂਰੋਂ ਮਾੜਾ ਜਿਹਾ ਰੱਸ।
ਸਾਰੀਆਂ ਵਹਿੜਾਂ 'ਚ ਜੇ ਗੱਲ ਕਰੀਏ ਬਰੀਡ ਵਾਲੀ
ਇਹ ਵੀ ਇਹ ਵੀ ਲੈਂਦੀ ਆ, ਹਾਂ, ਅੱਠ ਦਸ ਦਿਨ ਇਹ ਵੀ ਲੈਂਦੀ ਆ, ਬਹੁਤ ਜੁਗਾੜ ਕਰੂ। ਤੋਰ ਦੇ ਸਿੱਧੀ, ਦੂਰੋਂ ਫੜ ਰਾਜੂ, ਦੂਰੋਂ ਤਲਿਆਰਾ ਛੱਡ ਰੈਲਾ, ਫੇਰ ਹੀ ਸਿੱਧੀ ਤੁਰੂ।
ਅੱਠ ਦਸ ਦਿਨਾਂ ਦੀ ਕੱਚੀ, ਬਾਕੀ ਲੰਮੀ ਲੰਮੀ ਫੁੱਲ ਆ ਬਾਈ। ਤੇ ਥਣ ਬੜਾ ਚੰਗਾ ਗਾ, ਹੱਥੀਂ ਚੋਲੋ ਭਾਵੇਂ ਚੋਲੇ ਮਸ਼ੀਨ ਤੇ, ਕੋਈ ਚੱਕਰ ਨਹੀਂ, ਕਿਉਂਕਿ ਥਾਣਾ ਜਿਹੜਾ ਬਹੁਤ ਚੰਗਾ ਥਣ ਲੱਗਿਆ ਵਾ,
ਰਾਜੂ ਤਲਿਆਰਾ ਫੜ ਕਾਂ, ਐਂ ਫੜ ਤਲਿਆਰਾ, ਤਲਿਆਰਾ ਫੜ ਦੂਰੋਂ ਗੁਰੂ, ਛੱਡ ਦੇ ਲੜ। ਲਿਆ ਦੁਬਾਰੇ, ਕੋਈ ਨਾ ਛੱਡੀ ਉਰਾ,
ਪੂਰੀ ਬਿੱਥੀ ਤੇ ਥਣ ਲੱਗਿਆ ਵਾ।
ਛੱਡ ਦੇ।
ਤੇ ਇਹਦਾ ਮੁੱਲ ਜੀ ਅੱਜ ਫਿਰ
ਇੱਕ ਮਿੰਟ, ਮੁੱਲ ਵੀ ਦੱਸਦੇ ਆ।
ਇਹਦਾ ਮੁੱਲ ਜੀ?
ਇਹਦਾ ਮੁੱਲ ਕਰਦੇ ਆ ਬਈ ਇੱਕ ਵੀਹ। ਹੂੰ ਹਾਂ, ਲੈ ਫੜ ਹੁਣ।
ਠੀਕ ਹੈ, ਇਹਦਾ ਮੁੱਲ ਬਾਈ ਕਹਿੰਦੇ ਇੱਕ ਲੱਖ ਤੇ ਬਾਈ ਵੀਹ ਹਜ਼ਾਰ ਰੁਪਈਆ। ਕੁਆਲਿਟੀ ਤੁਹਾਡੇ ਮੂਹਰੇ ਆ ਵੈੜਾਂ ਦੀ। ਤੇ ਬਾਕੀ ਬਾਈ ਕਹਿੰਦੇ ਜਦੋਂ ਸੌਦੇ ਹੋਣਗੇ ਬਾਈ ਮਾਨ ਤਾਨ ਆਪਾਂ ਵਧੀਆ ਕਰ ਦਿਆਂਗੇ, ਕੋਈ ਚੱਕਰ ਹੀ ਨਹੀਂ।
ਹਾਂ ਸਹੀ ਗੱਲ ਹੈ।
ਬਾਕੀ ਜੇ ਥਣਾ ਥੁਣਾ ਦੀ ਗੱਲ ਕਰੀਏ ਹੁਣ ਜਿਵੇਂ ਇਹਦਾ ਥਣਾ, ਇਹਦਾ ਵੀ ਥਣ ਬਹੁਤ ਚੰਗਾ, ਨਿਖੜਵੇਂ ਥਣਾਂ ਵਾਲਾ ਵੈੜ।
ਹੱਥ ਦੀ ਚਵਾਈ ਵਾਲਾ ਥਣ ਪੂਰਾ ਵਧੀਆ ਆ। ਇਧਰੋਂ ਵੇਖੋ, ਬਣੂ ਬਥੇਰੀ ਸੋਹਣੀ ਹਲਾ ਹਲ ਬੈਠ ਜੇ ਅੱਠ ਸੱਤ ਅੱਠ ਦਿਨ ਤਾਂ ਪਈ ਆਪਦੇ, ਦਸ ਵੀ ਲੈ ਸਕਦੀ ਆ, ਹਫ਼ਤਾ ਵੀ ਲੈ ਗਈ, ਬਹੁਤ ਸੋਹਣੀ ਤਿਆਰ ਹੋ ਜੂ।
ਹੂੰ ਸਹੀ ਗੱਲ, ਪੰਡ ਲਾ ਕੇ ਸੂਕ ਨਹੀਂ।
ਹਾਂ ਸਹੀ ਆ।
ਸਹੀ ਗੱਲ ਆ।
ਜਰਸੀ ਖੋਲੀ, ਜਰਸੀ ਤਿਆਰ ਅੱਜ ਜਮਾ, ਅੱਜ ਸੂਪੇ ਕੱਲ ਨੂੰ ਸੂਪੇ, ਬਹੁਤ ਚੰਗੇ ਰਿਕਾਰਡ ਵਾਲੀ ਆ।
ਛੇ ਨੰਬਰ ਤੇ ਜੀ। ਹੂੰ ਠੀਕ ਹੈ ਜੀ,
ਐਚ ਐਫ ਦੇ ਜਰਸੀ ਟੀਕਾ ਭਰਾ ਕੇ ਹਨਾ ਬੱਚਾ ਲਿਆ ਵਾ।
ਠੀਕ ਹੈ ਜੀ। ਐਚ ਐਫ ਦੇ ਪੇਟੋਂ ਬਾਈ ਨਗੀਨਾ ਜਰਸੀ ਦਾ ਡਾਇਮੰਡ ਪੀਸ ਬੱਚਾ।
ਹਾਂ, ਦੁੱਧ ਵੀਹ ਤੋਂ ਬਾਹਰ ਐਤੀ ਦੇਊਗੀ ਹੁਣ, ਵੀਹ ਤੋਂ ਬਾਹਰ ਇਹ।
ਠੀਕ ਹੈ ਬਾਈ। ਤੇ ਥਾਣੀ ਬੜਾ ਚੰਗਾ ਹੈ ਨਾ, ਕਿਆ
ਹਾਂ ਜਮਾ ਤਿਆਰ ਆ, ਮੰਨ ਲਓ ਅੱਜ ਸੂਪੇ ਕੱਲ ਨੂੰ ਸੂਪੇ ਨਾ। ਤੋਰ ਦੇ ਰਾਜੂ ਦੂਰੋਂ, ਜਿਵੇਂ ਮੈਂ ਤੋਰੀ ਫੜ ਕੇ ਤਲਿਆਰਾ।
ਬਾਈ ਕਹਿੰਦੇ ਅੱਜ ਸੂਪੇ ਬਾਈ ਕੱਲ ਨੂੰ ਸੂਪੇ।
ਚੱਲ
ਤੇ
ਤੋਰ ਦੇ, ਤੋਰ ਦੇ ਖੁੱਲ ਕੇ।
ਕਿੰਨਾ ਕੁ ਦੁੱਧ ਪਾ ਦੂ ਜੀ?
ਦੁੱਧ ਵੀਹ ਤੋਂ ਬਾਹਰ ਦੇਊ, ਵੀਹ ਦੇ ਤੇ ਬਾਈ ਦੇ ਤੇ ਨੈਟ ਦੇਊ।
ਠੀਕ ਹੈ। ਤੇ ਮੁੱਲ ਇਹਦਾ ਅੱਜ?
ਹਾਂ, ਫੈੜ ਇਹਦੀ ਛੇ ਹੋਊ ਹਨਾ, ਫੈੜ ਤੋਂ ਛੇ ਟੁੱਟਦੀ।
ਹੂੰ ਸਹੀ ਆ, ਫੈਟ ਚੰਗੀ ਆ।
ਲੈ ਜਾ ਕੋਈ ਨਾ ਸਿੱਧੀ ਕਰਾਂ ਟਕਿਆ ਨਾ।
ਤੇ ਮੁੱਲ ਜੀ ਇਹਦਾ?
ਮੁੱਲ ਇੱਕ ਵੀਹ ਕਰਦੇ ਆ, ਕੋਈ ਨਾ ਮੌਕੇ ਤੇ ਤੈਨੂੰ ਪਤਾ ਸੌਦਾ ਹੋਣ ਵੇਲੇ ਘੱਟ ਵੱਧ ਤਾਂ ਹੋਈ ਜਾਣਾ ਹਨਾ।
ਸਹੀ ਗੱਲ ਹੈ ਜੀ। ਬਾਕੀ ਬਾਈ ਕਹਿੰਦੇ ਮਾਨ ਤਾਨ ਕਰ ਦਿਆਂਗੇ।
ਹਾਂ ਵੇਖ ਜਗਾੜਮੈਂਟ ਕਰਮ ਵਾਲੀ ਨੂੰ ਲੱਗਿਆ ਵਾ।
ਸਹੀ ਆ, ਬੜਾ ਚੰਗਾ ਲੇਵਾ ਲੱਗਿਆ ਵਾਗਾ। ਤੇ ਮੁੱਲ ਬਾਈ ਕਹਿੰਦਾ ਦੇਖੋ ਬਾਈ ਕੇਰਾਂ ਕਰੇ ਆ, ਬਾਕੀ ਮਾਨ ਤਾਨ ਆਪਾਂ ਕਰ ਦਿਆਂਗੇ।
ਇੱਥੇ ਨਾਲੀ 'ਚ ਨਾ ਪੈਰ ਪੈ ਜਾ। ਚੱਲ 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 ਚੱਲ।
ਮੋੜ ਲਿਓ ਬਾਈ, ਕੋਈ ਗੱਲ ਨਹੀਂ, ਇੱਧਰ ਹੀ ਲਿਓ।
ਚੌਵੀ ਚੌਵੀ ਪੱਚੀ ਵੀ ਦੁੱਧ ਕੱਢ ਸਕਦੀ ਆ, ਇੰਨੇ ਚੰਗੇ ਰਿਕਾਰਡ ਦੀ ਆ।
ਹੂੰ
ਟੀਕਾ ਹੁਣ ਵੀ ਜਰਸੀ ਲੱਗਿਆ ਵਾ ਹਨਾ, ਬਹੁਤ ਚੰਗਾ।
ਹੂੰ ਬਾਕੀ ਜਿੰਦ ਜਾਣ ਵਾਲੀ ਆ ਜਮਾ।
ਆ ਸਹੀ ਆ, ਸਹੀ ਆ। ਦੰਦਾਂ 'ਚ ਵੀ ਹਲ ਚੌਗੀ ਆ।
ਹੂੰ ਠੀਕ ਹੈ ਜੀ।
ਹਾਂ
ਲੈ ਚਲੋ ਬਾਈ, ਕੋਈ ਗੱਲ ਨਹੀਂ, ਅੰਦਰ ਇਹਨੂੰ ਬੰਦ।
ਦੇ
ਬਾਕੀ ਸੂ ਸਕਦੀ ਆ, ਹੁਣ ਵੀ ਸੂ ਸਕਦੀ ਆ।
ਇਹ ਤਿਆਰੀ 'ਚ ਆ। ਹੂੰ ਹੂੰ
ਹਾਂ, ਫੁੱਲ ਤਿਆਰੀ ਚ ਆ ਬਾਈ। ਤੇ ਬਾਕੀ ਜਿਹੜੀਆਂ ਕੁਛ ਆਪਾਂ ਦਿਖਾਈਆਂ ਤੁਹਾਨੂੰ ਤਿੰਨ ਥੋੜੇ ਥੋੜੇ ਦਿਨ ਲੈਂਦੀਆਂ ਨੇ।
ਹਾਂ, ਕੇਰਾਂ ਦੁਬਾਰੇ ਸਾਰੀਆਂ ਦਿਖਾ ਦੇ, ਦੁਬਾਰੇ ਦਿਖਾ ਦੇ ਫਿਰ।
ਹੂੰ ਸੋ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਬਾਈ, ਤੁਹਾਨੂੰ ਸਿਆਂ ਵਹਿੜਾਂ ਚੋਂ।
ਆ ਬੈੜਾ ਤੋਂ ਦਸਾਂ ਦਿਨਾਂ ਨੂੰ, ਹਫ਼ਤੇ ਨੂੰ ਪੈਂਤੀ ਨੂੰ ਮੂੰਹ ਮਾਰੂ, ਚੌਵੀ ਪੱਚੀ ਕਿਲੋ ਬੋਲਾ ਤਿਆਰ ਆ ਬੈੜ ਕੋਲੇ ਹੁਣ।
ਠੀਕ ਹੈ ਬਾਈ।
ਡੰਗ ਤੋਂ ਡੰਗ ਤੇ ਚੋਲੇ ਇਹਦੇ, ਇਹ ਹਲ ਸੂਈ ਪਰਸੋਂ ਇਹ ਥੱਲੇ ਵੀਹ ਕਿਲੋ ਹਨਾ।
ਹੂੰ
ਹਟ ਪੁੱਤ, ਇਹ ਵੀਹ ਤੋਂ ਇਹ ਵੀਹ ਤੋਂ ਤਿਆਰ ਹੋਈ ਆ।
ਸੋ ਬਾਈ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।